ਲੰਘੀਆਂ ਲੋਕ ਸਭਾ ਚੋਣਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਕੀ ਹਾਲ ਸੀ, ਇਹ ਜੱਗ ਜ਼ਾਹਿਰ ਹੈ, ਸਭ ਨੂੰ ਪਤਾ ਹੈ ਕਿ ਕੀ ਸਥਿਤੀ ਬਣੀ ਹੋਈ ਸੀ ਔਰ ਕਿਸ ਤਰ੍ਹਾਂ ਦਸ ਸੀਟਾਂ ਦੇ ਉੱਤੇ ਜ਼ਮਾਨਤਾਂ ਜ਼ਬਤ ਹੋਈਆਂ ਨੇ। ਉਹਨਾਂ ਦਸ ਸੀਟਾਂ ਦੇ ਵਿੱਚੋਂ ਜਲੰਧਰ ਲੋਕ ਸਭਾ ਸੀਟ ਵੀ ਸੀ, ਪਰ ਉੱਥੇ ਸ਼ਰਮਨਾਕ ਹਾਰ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਸਾਹਮਣੇ ਇੱਕ ਹੋਰ ਵੱਡਾ ਮੁਕਾਮ ਆ ਚੁੱਕਿਆ ਹੈ ਔਰ ਜਲੰਧਰ ਵੈਸਟ ਦੀ ਸੀਟ ਜਿਹੜੀ ਹੈ ਉਹ ਇੱਥੋਂ ਹੁਣ ਬਾਈਪੋਲ ਜਿੱਤਣ ਦੀ ਕੋਸ਼ਿਸ਼ ਕਰ ਸਕਦਾ ਸ਼੍ਰੋਮਣੀ ਅਕਾਲੀ ਦਲ। ਪਰ ਕੀ ਇਸ ਸਥਿਤੀ ਦੇ ਵਿੱਚ ਹੈਗਾ, ਇਹੋ ਜਿਹੀ ਪ੍ਰੈਪਰੇਸ਼ਨ ਸ਼੍ਰੋਮਣੀ ਅਕਾਲੀ ਦਲ ਦੀ ਹੈਗੀ ਹੈ? ਕਿਉਂਕਿ ਕਾਊਂਟਰ ਪਾਰਟ ਜਿਹੜਾ ਆ, ਜਿਹੜੀ ਵਿਰੋਧੀ ਧਿਰ ਹੈਗੀ ਆ, ਉਹਦੇ ਵਿੱਚ ਖਾਸ ਕਰਕੇ ਸ਼ੀਤਲ ਅੰਗੁਰਾਲ ਜਿਹੜੇ ਇਸੇ ਸੀਟ ਤੋਂ ਵਿਧਾਇਕ ਸੀਗੇ ਔਰ ਭਾਜਪਾ 'ਚ ਜਾ ਚੁੱਕੇ ਨੇ, ਉਹ ਬੀਜੇਪੀ ਵੱਲੋਂ ਖੜੇ ਹੋਏ ਨੇ। ਆਮ ਆਦਮੀ ਪਾਰਟੀ ਵੱਲੋਂ ਮਹਿੰਦਰ ਭਗਤ ਖੜੇ ਹੋਏ ਨੇ। ਕਾਂਗਰਸ ਨੇ ਵੀ ਕਾਉਂਸਲਰ ਸੁਰਿੰਦਰ ਕੌਰ ਦਾ ਨਾਮ ਜਿਹੜਾ ਉਹ ਜਾਰੀ ਕਰ ਦਿੱਤਾ ਔਰ ਇਸ ਤੋਂ ਬਾਅਦ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਦਾਰੋਮਦਾਰ ਟਿਕਿਆ ਹੋਇਆ ਕਿ ਉਹਨਾਂ ਦੇ ਵੱਲੋਂ ਇੱਥੋਂ ਕਿਸ ਨੂੰ ਲਿਆਂਦਾ ਜਾਵੇਗਾ, ਸ਼੍ਰੋਮਣੀ ਅਕਾਲੀ ਦਲ ਕਿਸ ਨੂੰ ਚੋਣ ਮੈਦਾਨ ਦੇ ਵਿੱਚ ਉਤਾਰੇਗੀ। ਲਗਾਤਾਰ ਜਿਹੜੀਆਂ ਚਰਚਾਵਾਂ ਨੇ ਉਹ ਤੇਜ਼ ਨੇ ਔਰ ਇਹਨਾਂ ਚਰਚਾਵਾਂ ਦੇ ਵਿੱਚ ਇੱਕ ਨਾਮ ਉੱਭਰ ਕੇ ਸਾਹਮਣੇ ਆ ਰਿਹਾ ਹੈ ਆਰਤੀ ਰਾਜਪੂਤ ਦਾ। ਹਾਲਾਂਕਿ ਜ਼ਰੂਰ ਲੋਕ ਇਹ ਚਾਹੁੰਦੇ ਨੇ ਕਿ ਆਰਤੀ ਰਾਜਪੂਤ ਜਿਹੜੇ ਨੇ ਉਹ ਅੱਗੇ ਆਉਣ। ਕਈ ਸਰਵੇ ਕੀਤੇ ਜਾ ਚੁੱਕੇ ਨੇ ਜਿਨ੍ਹਾਂ ਦੇ ਵਿੱਚ ਆਰਤੀ ਰਾਜਪੂਤ ਦਾ ਨਾਮ ਵੀ ਉੱਭਰ ਕੇ ਸਾਹਮਣੇ ਆ ਰਿਹਾ ਹੈ। ਅਕਾਲੀ ਦਲ ਦੀ ਇੱਕ ਸਟਰੋਂਗ ਕੰਟੈਸਟੈਂਟ ਦੇ ਤੌਰ ਦੇ ਉੱਤੇ ਉਹਨਾਂ ਨੂੰ ਜਾਣਿਆ ਜਾ ਰਿਹਾ ਹੈ, ਕਿਉਂਕਿ ਹਾਲ ਹੀ ਦੇ ਵਿੱਚ ਬੀਜੇਪੀ ਛੱਡ ਕੇ ਅਕਾਲੀ ਦਲ ਦੇ ਵਿੱਚ ਸ਼ਾਮਿਲ ਹੁੰਦੇ ਨੇ ਔਰ ਆਉਣ ਸਾਰ ਉਹ ਅਕਾਲੀ ਦਲ ਦੇ ਇੱਕ ਉੱਘੇ ਲੀਡਰ ਬਣਦੇ ਨਜ਼ਰ ਆ ਰਹੇ ਨੇ। ਖਾਸ ਕਰਕੇ ਲੋਕਾਂ ਦੇ ਮੂੰਹਾਂ ਦੇ ਉੱਤੇ ਆਰਤੀ ਰਾਜਪੂਤ ਦਾ ਨਾਮ ਜਿਹੜਾ ਆ ਉਹ ਸੁਣਾਈ ਦੇਣ ਲੱਗ ਗਿਆ। ਹੌਲੀ ਹੌਲੀ ਕਰਕੇ ਐਵੇਂ ਪ੍ਰਤੀਤ ਹੋ ਰਿਹਾ ਹੈ ਕਿ ਲੋਕ ਆਰਤੀ ਰਾਜਪੂਤ ਨੂੰ ਵਿਧਾਇਕ ਦੇ ਤੌਰ ਦੇ ਉੱਤੇ ਵੀ ਦੇਖਣਾ ਸ਼ਾਇਦ ਚਾਹੁੰਦੇ ਨੇ, ਜਿਸ ਵਾਸਤੇ ਲਗਾਤਾਰ ਇਹ ਨਾਮ ਉਜਾਗਰ ਹੁੰਦਾ ਪਿਆ। ਗੱਲ ਇਹ ਹੈ ਕਿ ਅਕਾਲੀ ਦਲ ਕੀ ਆਰਤੀ ਰਾਜਪੂਤ ਨੂੰ ਇਹ ਸੁਨਹਿਰੀ ਮੌਕਾ ਦੇਵੇਗਾ ਜਾਂ ਨਹੀਂ, ਕਿਉਂਕਿ ਲਗਾਤਾਰ ਚਰਚਾਵਾਂ ਚੱਲਦੀਆਂ ਪਈਆਂ ਨੇ ਕਿ ਕਿਸ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾਵੇਗਾ। ਲੰਘੇ ਕੁਝ ਦਿਨਾਂ ਦੇ ਵਿੱਚ ਇਸ ਬਾਰੇ ਚਰਚਾਵਾਂ ਤੇਜ਼ ਹੋ ਗਈਆਂ ਸਨ। ਇੱਥੋਂ ਤੱਕ ਕਿ ਕਮੇਟੀ ਵੀ ਬਣਾ ਦਿੱਤੀ ਗਈ ਸੀ ਜਿਹਦੇ ਵਿੱਚ ਬੀਬੀ ਜਗੀਰ ਕੌਰ ਵੀ ਇੱਕ ਹਿੱਸਾ ਨੇ ਔਰ ਉਸ ਕਮੇਟੀ ਦੇ ਵੱਲੋਂ ਇਹ ਨਿਰਣਾ ਕਰਨਾ ਸੀ ਕਿ ਆਖਿਰ ਕਿਸ ਨੂੰ ਇਹ ਸੀਟ ਜਿਹੜੀ ਆ ਜਲੰਧਰ ਵੈਸਟ ਦੀ ਦੇਣੀ ਹੈ। ਪਰ ਇਹਦੇ ਉੱਤੇ ਬਹੁਤ ਸਾਰੇ ਹੋਰ ਨਾਮ ਵੀ ਵਿਚਾਰੇ ਜਾ ਰਹੇ ਨੇ, ਉਹਨਾਂ ਦੇ ਵਿੱਚੋਂ ਇੱਕ ਆਰਤੀ ਰਾਜਪੂਤ ਵੀ ਦੱਸੀ ਜਾ ਰਹੇ ਨੇ। ਇਹਨਾਂ ਮਸਲਿਆਂ ਨੂੰ ਆਧਾਰ ਬਣਾ ਕੇ ਜ਼ਰੂਰ ਕਿਹਾ ਜਾ ਰਿਹਾ ਕਿ ਆਉਂਦੇ ਸਮੇਂ ਦੇ ਵਿੱਚ ਉਹਨਾਂ ਵਾਸਤੇ, ਆਰਤੀ ਰਾਜਪੂਤ ਵਾਸਤੇ ਕੁਝ ਦਿੱਕਤਾਂ ਸਾਹਮਣੇ ਆ ਸਕਦੀਆਂ ਨੇ, ਕਿਉਂਕਿ ਉਮੀਦਵਾਰੀ ਦਾ ਦਾਅਵਾ ਕਰਨ ਵਾਲੇ ਹੋਰ ਲੋਕ ਵੀ ਇਹਦੇ ਵਿੱਚ ਮੌਜੂਦ ਨੇ। ਪਰ ਦੱਸਿਆ ਜਾ ਰਿਹਾ ਸੂਤਰਾਂ ਮੁਤਾਬਕ ਕਿ ਕਮੇਟੀ ਅੰਦਰੋਂ ਵੀ ਗੱਲਾਂ ਜਿਹੜੀਆਂ ਉੱਠਦੀਆਂ ਪਈਆਂ ਨੇ, ਆਰਤੀ ਰਾਜਪੂਤ ਦਾ ਨਾਮ ਜਿਹੜਾ ਉੱਠਦਾ ਪਿਆ, ਉਹਨਾਂ ਦੇ ਵਿੱਚ ਵੀ ਕਈ ਚਿਹਰੇ ਉੱਭਰ ਕੇ ਸਾਹਮਣੇ ਆ ਰਹੇ ਨੇ। ਸੂਤਰਾਂ ਮੁਤਾਬਕ ਤਾਂ ਅਕਾਲੀ ਦਲ ਦੇ ਸੀਨੀਅਰ ਲੀਡਰ ਗੁਰਪ੍ਰਤਾਪ ਸਿੰਘ ਵਡਾਲਾ ਜਾਂ ਕੁਲਵੰਤ ਸਿੰਘ ਮੰਨਣ ਵਰਗੇ ਜਿਹੜੇ ਲੀਡਰ ਨੇ, ਉਹਨਾਂ ਦੇ ਵੱਲੋਂ ਵੀ ਆਰਤੀ ਰਾਜਪੂਤ ਦੇ ਨਾਮ ਨੂੰ ਸਰਾਹਿਆ ਜਾ ਰਿਹਾ, ਪਰ ਅਜੇ ਤੱਕ ਕੋਈ ਨਿਰਣਾ ਨਹੀਂ ਲਿਆ ਗਿਆ। ਜ਼ਰੂਰ ਕਿਹਾ ਜਾ ਰਿਹਾ ਕਿ ਅੱਜ ਦੁਪਹਿਰ ਤੱਕ ਸ਼੍ਰੋਮਣੀ ਅਕਾਲੀ ਦਲ ਵੀ ਆਪਣਾ ਉਮੀਦਵਾਰ ਐਲਾਨ ਦੇਵੇਗਾ, ਪਰ ਕਿਹਨੂੰ ਐਲਾਨ ਦਾ ਗੱਲ ਇੱਥੇ ਆ ਕੇ ਢੁੱਕਦੀ ਆ ਔਰ ਕੀ ਸੁਖਬੀਰ ਸਿੰਘ ਬਾਦਲ ਨੂੰ ਇਸ ਸੀਟ ਦੇ ਉੱਤੇ ਜ਼ਿਆਦਾ ਜ਼ੋਰ ਲਾਉਣਾ ਪਵੇਗਾ ਜਿਸ ਹਿਸਾਬ ਦੇ ਨਾਲ ਸੀਐਮ ਭਗਵੰਤ ਮਾਨ ਇੱਥੇ ਰਿਹਾਇਸ਼ ਲੈ ਕੇ ਬਹਿ ਗਏ ਨੇ, ਜਾਂ ਫਿਰ ਆਉਂਦੇ ਸਮੇਂ ਨੂੰ ਭਾਜਪਾ ਤੇ ਕਾਂਗਰਸ ਦੀ ਸੀਨੀਅਰ ਲੀਡਰਸ਼ਿਪ ਵੀ ਇੱਥੇ ਆਵੇਗੀ, ਕਿ ਸੁਖਬੀਰ ਸਿੰਘ ਬਾਦਲ ਵੀ ਇਸ ਸੀਟ ਦੇ ਉੱਤੇ ਦਿਲਚਸਪੀ ਦਿਖਾਉਣਗੇ ਔਰ ਇੱਥੇ ਆਉਣਗੇ, ਔਰ ਆਖਿਰਕਾਰ ਕਿਸ ਨੂੰ ਸੀਟ ਦਿੱਤੀ ਜਾਂਦੀ ਹੈ? ਸਭ ਕੁਝ ਦੁਪਹਿਰ ਤੱਕ ਕਲੀਅਰ ਹੋ ਜਾਵੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.